ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਹੁਣ ਤੁਹਾਡੇ ਸਾਹਮਣੇ ਸੌਂਗ ਲੈ ਕੇ ਆਏ ਆ, ਮਾਰ ਮਾਰ ਫੂਕਾਂ ਮੇਰੀ ਵੱਖੀ ਚੜ੍ਹ ਗਈ। ਹਾਂਜੀ, ਸੌਂਗ ਗਾਉਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਪੇਸ਼ ਕਰ ਲਾਂ, ਕਿਉਂਕਿ ਆਪਣਾ ਬਜਟ ਲੋ ਆ, ਪੇਸ਼ ਵੀ ਮੈਂ ਆਪਦੇ ਆਪ ਨੂੰ ਆਪ ਹੀ ਕਰਦਾ ਹੁੰਨਾ। ਹਾਂਜੀ, ਜਿਸ ਨੂੰ ਅਕਸਰ ਤੁਸੀਂ ਪੰਜਾਬੀ ਫਿਲਮਾਂ ਨਾਟਕਾਂ ਦੇ ਵਿੱਚ ਦੇਖਦੇ ਹੋ, ਪਰ ਉਹ ਮਾਂ ਦੇ ਸ਼ੇਰ ਵਿੱਚੋਂ ਲੱਭੇ ਨਹੀਂ ਲੱਭਦੇ। ਬਹੁਤ ਹੀ ਅਨੁਸ਼ਾਸਨਹੀਨ, ਨੇਕ ਦਿਲ, ਮਾਖੋ ਮਿੱਠੀ ਆਵਾਜ਼ ਦੇ ਮਾਲਕ, ਨੌਜਵਾਨ ਦਿਲਾਂ ਦੀ ਧੜਕਣ, ਮੇਰੀ ਮੁਰਾਦ ਗੁਰਦਾਸ ਮਾਨ ਦੇ ਬਿਲਕੁਲ ਨਾਲ ਦੇ ਪਿੰਡ ਤੋਂ ਗੁਰਦਾਸ ਟੈਂਪੂ ਵਾਲਾ, ਟੈਂਪੂ ਵਾਲਾ, ਟੈਂਪੂ ਵਾਲਾ। ਹਾਂਜੀ, ਆਓ ਜੀ ਗੁਰਦਾਸ ਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਪ੍ਰੋਗਰਾਮ ਸ਼ੁਰੂ ਕਰਨਾ ਹੋਵੇ ਤਾਂ ਉਸ ਮੇਰੇ ਅੱਲਾਹ ਤਾਲਾ ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ। ਹਾਂਜੀ, ਤੁਹਾਡਾ ਸਮਾਂ ਨਾ ਖਰਾਬ ਕਰਦਾ ਹੋਇਆ ਹੁਣ ਆਪਾਂ ਸੌਂਗ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਆਜੋ ਫਿਰ। ਚੁੱਲ੍ਹੇ ਉੱਤੇ ਧਰੀ ਸੀ ਮੈਂ ਚਾਹ ਦੀ ਪਤੀਲੀ, ਨਸ਼ਾ ਪੱਤਾ ਮੁੱਕਿਆ ਤੇ ਪਾਥੀ ਸੀਗੀ ਗਿੱਲੀ। ਕਲਾਕਾਰ ਇੰਜ ਹੀ ਕਰਦੇ ਹੁੰਦੇ ਆ, ਮਹਾਰਾਜ ਨੂੰ ਪਤਾ ਵੀ ਕਿਉਂ ਕਰਦੇ ਹੁੰਦੇ ਆ। ਚਲੋ ਸਾਡੀ ਵੀ ਮਜਬੂਰੀ ਆ, ਸਾਨੂੰ ਥੋੜ੍ਹਾ ਜਿਹਾ ਟੱਚ ਦੇਣਾ ਪੈਂਦਾ। ਆਫਟਰ ਆਲ ਅਸੀਂ ਵੀ ਮਾਰਕੀਟ ਦੇ ਵਿੱਚ ਲਾਂਚ ਹੋਣਾ ਗਾ। ਹਾਂਜੀ, ਚੁੱਲ੍ਹੇ ਉੱਤੇ ਧਰੀ ਸੀ ਮੈਂ ਚਾਹ ਦੀ ਪਤੀਲੀ, ਨਸ਼ਾ ਪੱਤਾ ਮੁੱਕਿਆ ਤੇ ਪਾਥੀ ਸੀਗੀ ਗਿੱਲੀ। ਇੱਕ ਪਾਸੋਂ ਫੂਕਣੀ ਦਾ ਸਿਰਾ ਸੀਗਾ ਚਿੱਬਾ, ਧੂੰਆਂ ਅੱਖਾਂ ਵਿੱਚ ਪਵੇ ਤੰਗ ਕਰੇ ਮੈਨੂੰ ਲਿੱਬਾ। ਐਂ ਜੇ ਕੀ ਝਾਕਦੇ ਆ, ਤੰਗ ਤਾਂ ਕਰਦਾ ਹੀ ਹੁੰਦਾ ਫਿਰ। ਇੱਕ ਪਾਸੋਂ ਫੂਕਣੀ ਦਾ ਸਿਰਾ ਸੀਗਾ ਚਿੱਬਾ, ਧੂੰਆਂ ਅੱਖਾਂ ਵਿੱਚ ਪਵੇ ਤੰਗ ਕਰੇ ਮੈਨੂੰ ਲਿੱਬਾ। ਰੋਂਦੇ ਨੂੰ ਦੇਖ ਤਾਈ ਮਿੰਦੋ ਖੜ ਗਈ, ਮਾਰ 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 ਮਾਰ, ਹਾਏ ਮਾਰ ਮਾਰ ਫੂਕਾਂ ਮੇਰੀ ਵੱਖੀ ਚੜ੍ਹ ਗਈ, ਮਾਰ ਮਾਰ ਫੂਕਾਂ ਮੇਰੀ ਵੱਖੀ ਹੀ ਚੜ੍ਹ ਗਈ। ਤੁਸੀਂ ਇਹ ਨਹੀਂ ਸੋਚਣਾ ਵੀ ਕਲਾਕਾਰ ਦੇ ਵਿੱਚ ਕੋਈ ਚੀਜ਼ ਆ ਗਈ ਜਾਂ ਕੋਈ ਮਿਰਗੀ ਆ ਗਈ, ਨਾ। ਇਹ ਗਲਾ ਮੁਰਕੀਆਂ ਸਾਨੂੰ ਲਾਉਣੀਆਂ ਪੈਂਦੀਆਂ, ਸਾਡੀ ਮਜਬੂਰੀ ਹੁੰਦੀ ਆ। ਆਫਟਰ ਆਲ ਅਸੀਂ ਵੀ ਮਾਰਕੀਟ ਦੇ ਵਿੱਚ ਲਾਂਚ ਹੋਣਾ ਹੁੰਦਾ, ਇਹ ਗਲਾ ਘੁਮਾਉਣਾ ਪੈਂਦਾ। ਜਿਵੇਂ ਬੱਤੀਆਂ ਵਾਲੇ ਚੌਂਕ 'ਚ ਰਸ਼ਕਾ ਘੁੰਮਦਾ, ਸਾਨੂੰ ਗਲਾ ਘੁਮਾਉਣਾ ਪੈਂਦਾ। ਹਾਂਜੀ, ਮਾਰ ਮਾਰ ਫੂਕਾਂ ਸਾਡੀ ਵੱਖੀ ਚੜ੍ਹ ਗਈ, ਮਾਰ ਮਾਰ ਫੂਕਾਂ ਸਾਡੀ ਵੱਖੀ ਹੀ ਚੜ੍ਹ ਗਈ। ਹਾਂਜੀ ਵੀਰੋ, ਕਰੋ ਸ਼ੇਅਰ ਫਿਰ ਜੇ ਵੀਡੀਓ ਵਧੀਆ ਲੱਗੀ। ਧੰਨਵਾਦ, ਸਤਿ ਸ੍ਰੀ ਅਕਾਲ।